ਆਹਾ ਹਾ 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 ਹਾ। ਆ ਖੜਾ, ਵਿਆਹ ਚ ਦਿੱਤਾ ਸੀਗਾ ਅਰੇ ਯਾਰ ਨੂੰ ਇਹ। ਇੱਥੇ ਬਹਿੰਦੀ ਹੁੰਦੀ ਸੀ ਮਗਰਲੀ ਸੀਟ ਤੇ ਅੰਬੋ ਸੋਡੀ। ਹੁਣ ਤਾਂ ਤੁਰ ਗਈ ਚੰਦਰੀ, ਕੱਲਾ ਹੀ ਰਹਿ ਗਿਆ। ਬੜੀਆਂ ਯਾਦਾਂ ਆਉਂਦੀਆਂ ਦੀਆਂ ਯਾਰ, ਯਾਦਾਂ ਤੋਂ ਯਾਦ ਆਇਆ, ਕੰਜਰ ਦੇ ਭਾਂਡੇ ਵੀ ਮਾਂਜਣ ਵਾਲੇ ਪਏ ਆ ਤੇ ਬੌਕਰ ਵੀ ਮਾਰਨ ਵਾਲੀ ਪਈ ਆ ਯਾਰ, ਸਾਰਾ ਹੀ ਕੰਮ ਪਿਆ ਘਰ ਦਾ। ਮੇਰਾ ਹਾਲਾ ਸ਼ੋਰ ਜਾ ਆਖੇ ਨੀ ਲੱਗਦਾ ਯਾਰ। ਮੈਂ ਬੁੜਾ ਹੋ ਗਿਆ ਹੁਣ, ਮੈਂ ਚੁੱਲ੍ਹੇ 'ਚ ਹੱਥ ਕਿੱਥੇ ਮਚਾਵਾਂ? ਕੱਲ ਭਾਣਾ ਸਾਰੀ ਦਾੜੀ 'ਚ ਸਵਾਹ ਪੈ ਗਈ ਰੋਟੀਆਂ ਪਕਾਉਣ ਵੇਲੇ। ਇਹਨੂੰ ਚੜਾਉਣਾ ਅੱਜ ਢਾਕ ਤੇ ਯਾਰ। ਜੇ ਮੈਂ ਐਂ ਕਰਾਂ ਕੀਚਰਾ, ਉਹ ਡੇਕ ਦੇਖਣ ਤਾਂ ਆ ਹੀ ਰਿਹਾ, ਦਰਖਤ ਬਕਾਊ ਕਰ ਛੱਡਿਆ ਜਿਹੜਾ ਮੈਂ ਹਨਾ। ਜੇ ਮੇਰੇ ਸਾਲੇ ਨੂੰ ਉਹਦੇ ਰਿਸ਼ਤੇ ਦੀ ਗੱਲ ਚੱਲ ਜਾ ਕੇ ਇਹਨੂੰ, ਤੇ ਜੇ ਮੈਂ ਤੋਂ ਘਰ ਦਾ ਸਾਰਾ ਕੰਮ ਕਰਾ ਲਾਂ। ਲੈ ਹਾਂ, ਹੋ ਸਕਦਾ ਹੈ, ਹੋ ਹੀ ਗਿਆ, ਬਸ ਸਹੀ ਹੈ। ਉਹਨੂੰ ਗੱਲਾਂ ਚ ਲਾ ਕੇ ਘਰ ਦਾ ਕੰਮ ਕਰਾਉਣਾ ਸਾਰਾ। ਬਸ ਸਮਝ ਗਿਆ ਮੈਂ, ਸਮਝ ਗਿਆ ਕੀ ਸ਼ਾਬਾਸ਼, ਹੈਗਾ ਦਿਮਾਗ ਤੇਰਾ। ਲੈ ਚੱਲ। ਆਹਾ ਹਾ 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 ਹਾ।
ਅੱਛਾ, ਮੰਡੀ ਜਾਣਾ ਗੋਲ ਗੱਪੇ ਖਾਣ, ਖਾ ਆਵਾਂਗੇ।
ਆਹਾ ਹਾ ਹਾ
ਕੁਲਚੇ ਵੀ ਤੈਨੂੰ ਖਵਾ ਦੂੰਗਾ ਕੁਲਚੇ। ਓਏ ਊਂ ਤਾਂ ਸਾਡੇ ਵਾਲਾ ਚੌਰਾ ਬੁੜਾ ਆ ਗਿਆ, ਫਿਰ ਕਰਦਾ ਮੈਂ ਫਿਰ।
ਨਾ ਮੈਂ ਤਾਂ ਵਗ ਜਾਨਾ, ਤੂੰ ਗੱਲ ਕਰ ਲਾ।
ਓਏ ਇਹ ਤਾਂ ਲਿਆਜੀਆਂ ਦਾ ਫੋਨ ਸੀ ਬਾਪੂ, ਮੰਡੀ ਜਾਣਾ ਸੀਗਾ ਗੋਲ ਗੱਪੇ ਖਾਣ।
ਕੀ?
ਗੋਲ ਗੱਪੇ।
ਤੇ ਦੇਖਣ ਆਉਂਦੇ ਸੀਗੇ।
ਕੂਲਰ ਦੇਖਣ ਆਉਂਦੇ ਸੀ, ਬਗਾਊ ਕਰਤਾ ਬਾਪੂ ਹੈ।
ਕੀ ਕੂਲਰ ਬਕਾਊ ਕਰਤਾ?
ਹੋਰ
ਬਹਿ ਜਾ ਉਰੇ, ਬਹਿ ਜਾ। ਕੰਜਰ ਦਾ ਕੂਲਰ ਕੀ, ਹੁਣ ਤਾਂ ਆਪਣੇ ਘਰੇ ਨਵਾਂ ਏਸੀ, ਨਵਾਂ ਫਰਿੱਜ ਆਊਗਾ।
ਕਿਉਂ ਬਾਪੂ, ਮੰਡੀ ਫਰਨੀਚਰ ਵਾਲੀ ਦੁਕਾਨ ਤੇ ਡਾਕਾ ਮਾਰਨਾ?
ਕੀ ਡਾਕਾ ਮਾਰਨਾ? ਕੀ ਕਿੱਥੇ ਡਾਕਾ ਮਾਰਨਾ? ਕੰਜਰ ਦਾ ਨਵੇਂ ਬੈੱਡ ਤੇ ਬਾਹਲਾ ਕੁਛ ਆਊਗਾ ਹੁਣ ਤਾਂ ਆਪਣੇ ਘਰ 'ਚ।
ਅੱਛਾ, ਕਿਉਂ ਬਾਹਲਾ ਕੁਛ ਨੂੰ ਤੂੰ ਕਿੱਥੇ ਡਾਕਾ ਡੁੱਕਾ ਮਾਰਤਾ ਕਿ ਚੋਰ ਨਾਲ ਗੱਲ ਗੁੱਲ ਕਰ ਲਈ ਕਿ ਤੂੰ?
ਕੀ ਊਂ ਚੱਤੜ ਕਟਾਏਗਾ ਕਿਸੇ ਨੂੰ ਕਹਿ ਕੇ ਸਾਲਾ ਚੋਰੀ ਦਾ? ਚੋਰੀ ਦਾ ਕੁਛ ਨਹੀਂ ਕਰਾਉਣਾਗਾ, ਐਵੇਂ ਨਾ ਮਾਰੀ ਆ।
ਹੋਰ
ਕੰਜਰ ਦਿਆ, ਤੈਨੂੰ ਦੇਖਣ ਵਾਲੇ ਆਉਂਦੇ ਆ, ਤੇਰੇ ਰਿਸ਼ਤੇ ਵਾਸਤੇ ਗੱਲ ਤੋਰੀ ਆ ਮੈਂ ਇੱਕ ਬੰਦੇ ਨਾਲ।
ਸੱਚੀ ਬਾਪੂ?
ਤੇ ਹੋਰ।
ਅੱਛਾ ਕੀ?
ਹਾਂ, ਤੇ ਤੂੰ ਐ ਕਰ ਮੇਰਾ ਪੁੱਤ ਬਣ ਕੇ, ਆ ਦੇਖੀ ਕਿਵੇਂ ਵਿਹੜਾ ਅਗਲਾ ਦੇਖ ਕੇ ਮੁੜ ਜੂਗਾ ਐ ਤਾਂ।
ਹਾਂ ਬਾਪੂ। ਬਾਪੂ ਇਹ ਤਾਂ ਇੱਕ ਮਿੰਟ ਚ ਕਰ ਦੂੰਗਾ ਹੁਣ ਤਾਂ ਮੈਂ।
ਹਾਂ ਹਾਂ, ਦੇਖ ਦੇਖ ਮੇਰਾ ਸਾਲੜਾ ਊਂ ਪਾਣਾ ਗਲਾਸ ਚੱਕ ਕੇ ਦਾ ਹੁਣ ਚੜ ਗਿਆ।
ਹੁਣ ਤਾਂ ਨਾ
ਐ ਕਰ, ਸੁੰਬਰ ਦੇ ਦਾਦਾ ਵਿਹੜਾ।
ਮੈਂ ਇੱਕ ਮਿੰਟ ਚ ਨਹੀਂ ਸੰਭਰ ਦੂੰਗਾ।
ਹਾਂ ਚੱਲ ਕਰ।
ਜਾਨਾ ਬਾਪੂ ਮੈਂ ਸੰਭਰਨਾ
ਚੜਾ ਲਿਆ ਡਿੱਕੇ ਤੇ, ਹੁਣ ਕਰਾਉਣਾ ਕੰਮ ਇਹਨੂੰ ਗੱਲਾਂ ਚ ਲਾ ਕੇ। ਉਹ ਮੇਰਾ ਹਾਲਾ ਜਮਾ ਡੱਕਾ ਨੀ ਤੋੜਿਆ ਦੇ ਆ, ਸਮਾਰ ਕੇ ਮਾਰ ਇੱਥੇ ਆ, ਖਰਾਬ ਜਾ ਪਿਆ।
ਕਿਤੇ ਇੱਥੇ। ਆਹ ਬਾਪੂ ਆ ਲੈ ਲੈ ਬਾਪੂ ਆ ਲੈ।
ਹਾਂ ਸਾਰਾ ਹੈ, ਬਹਿ ਕੇ ਬਹਿ ਕੇ ਬੁੜੀਆਂ ਤੂੰ ਹਾਏ।
ਬਾਪੂ ਜੀ ਜਿਵੇਂ ਤੁਸੀਂ ਆਖੋਗੇ ਉਵੇਂ ਮਾਰ ਦਾਂਗੇ ਆਪਾਂ।
ਹਾਂ ਹਾਂ, ਚੱਲ ਚੱਲ ਸਾਰਾ ਕੁਛ ਕਰ, ਹਿੰਮਤ ਨਾ ਕਰਦੇ, ਫਿਰ ਦੂਜਾ ਕੰਮ ਦੱਸੂਗਾ।
ਹਾਂ ਹਿੰਮਤ ਨਾਲ ਮੈਂ ਹੈ ਬਾਪੂ।
ਚੜਾ ਲਿਆ ਨਾ ਡਿੱਕੇ ਤੇ, ਬੜਾ ਸਿਆਣਾ ਉਹ ਕੰਮ ਹੀ ਨਹੀਂ ਕਰਕੇ ਰਹੇ। ਦੇਖ ਦੇਖ ਹੁਣ ਬਾਟੀ ਵਾਂਗੂ ਮਾਂਜੀ ਤਰਿਆ ਜਾਂਦਾ। ਮੇਰੇ ਸਾਲੇ ਤੋਂ ਸਾਰਾ ਕੰਮ ਕਰਾ ਲੈਣਾ ਤੇ ਲੈਣ ਤੋਂ ਦਰਖਤ ਹੀ ਆਉਂਦਾ। ਕੋਈ ਨਹੀਂ, ਬਾਅਦ ਚੋਂ ਬਰਿਆਲੂਆਂ ਲੇਟੂਆ ਜਾਂ ਤਸਰੀ ਪਾਣਾ ਇਹ ਬਰਿਆਲੂਆਂ। ਬਸ ਐ ਸਾਈਡ ਜੀ ਕਰਤੇ।
ਬਾਪੂ ਜੀ ਕਰਤਾ ਜੀ।
ਹਾਂ ਕਰਤਾ, ਉਰੇ ਆ ਮੇਰਾ ਸ਼ੇਰ, ਉਰੇ ਆ।
ਹਾਂ ਖੜਦਾ ਇੱਕ ਮਿੰਟ, ਇੱਥੇ ਧਰ ਦਈਏ ਇਹਨੂੰ।
ਆਹਾ ਹਾ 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 ਹਾ। ਬਹਿ ਜਾ ਬਹਿ ਜਾ।
ਹਾਂ ਬਾਪੂ।
ਹੁਣ ਐ ਕਰ, ਉਹ ਚਾਰ ਭਾਂਡੇ ਪਏ ਉਹ ਵੀ ਮਾਂਜ ਦੇ, ਫਿਰ ਭੈੜੇ ਲੱਗਦੇ ਆ।
ਹਾਂ ਬਾਪੂ। ਉਹ ਵੀ ਮਾਂਜ ਦਿੰਨੇ ਆ ਬਾਪੂ।
ਹਾਂ ਦੇਖ ਮੇਰਾ ਸਾਲਾ ਕਿਵੇਂ ਚਾ ਚੜੇ ਪਿਆ।
ਜਾਨਾ ਮੈਂ ਜਾਨਾ ਬਾਪੂ ਕਿੱਥੇ ਆ?
ਮਾਂਜ ਦੇ ਮਾਂਜ ਦੇ ਆ ਪਏ ਇੱਥੇ ਸਾਰੇ, ਮਾਂਜ ਦੇ ਹਾਂ, ਸਾਰੇ ਮਾਂਜ ਦੇ ਭਾਂਡੇ।
ਆਏ ਹਾਏ
ਚੜਾ ਲਿਆ ਡਿੱਕੇ ਤੇ। ਟੀਚਰ ਕਹਿੰਦੇ ਆ ਮੈਨੂੰ ਵੀ ਐਂ ਤਾਂ ਇਹ ਲੋਟ ਹੀ ਨਹੀਂ ਆਉਂਦਾ। ਅੱਜ ਬੜਾ ਹਿਸਾਬ ਚ ਕਰਿਆ ਨੂੰ, ਭਾਂਡੇ ਭੁੰਡੇ ਮੰਜਾ ਕੇ ਰੋਟੀਆਂ ਵੀ ਹੱਥ ਨੇਸ਼ੇ ਤੋਂ ਪਕਵਾਉ ਮੇਰੇ ਸਾਲੜੇ।
ਉਹ ਆ ਕੀਚਰੀ ਪਿਆ ਕੇ ਭਾਈ।
ਉਹ ਮੇਰਾ ਸਾਲਾ ਕਿਹੜਾ ਆ ਗਿਆ ਗੱਤੇ ਚੁੱਕਣਾ ਜਾ।
ਕਿਵੇਂ ਕੀਚਰਾ?
ਓਹੋ ਭੋਮਲਿਆ, ਕੀ ਹਾਲ ਆ?
ਵਧੀਆ ਵਧੀਆ, ਆਪਾਂ ਹੀ ਉਹ ਪਟਾਉਣੇ ਸੀ ਦਰਖਤ ਜੇ।
ਓਹੋ ਹਾਂ ਹਾਂ ਹਾਂ, ਭਾਈਆ ਭਾਈਆ ਭਾਈਆ।
ਬਹਿ ਗਏ।
ਦਰਖਤ ਦਰਖਤ ਨਾ ਕਹਿ, ਤੈਨੂੰ ਨਹੀਂ ਪਤਾ ਮੇਰਾ ਮੁੰਡਾ ਇਹ ਦਰਖਤ ਨਾਲ ਬਾਹਲਾ ਮੋਹ ਕਰਦਾ ਹੈ।
ਹਾਂਜੀ। ਅੱਛਾ ਜੀ।
ਹੈਂ, ਫੇਰ ਤਾਂ ਉਹ ਦਰਖਤ ਨਹੀਂ ਬੋਲਣਾ।
ਠੀਕ ਹੈ, ਠੀਕ ਹੈ ਜੀ।
ਇਹ ਮੇਰੇ ਸਾਲੇ ਨੇ ਦਰਖਤ ਕਹਿਤਾ ਇਹਨੇ, ਤਾਂ ਮੈਂ ਉਹਨੂੰ ਰਿਸ਼ਤੇ ਦਾ ਲਾਲਚ ਦਿੱਤਾ, ਫਿਰ ਤਾਂ ਮੇਰਾ ਕੱਪ ਫੜਿਆ ਜਾਊਗਾ। ਚੰਗਾ।
ਕਿਹਦਾ ਰਿਸ਼ਤਾ ਕਰਾਉਣਾ?
ਉਹ ਨਹੀਂ ਨਹੀਂ, ਇਹ ਤਾਂ ਇੱਕ ਗੱਲ ਚੱਲ ਰਹੀ ਆ ਸਾਡੇ, ਤੁਹਾਨੂੰ ਪਤਾ ਹੀ ਆ, ਸਰਦਾਰ ਬੰਦੇ ਆ ਯਾਰ।
ਅੱਛਾ ਜੀ।
ਹੈਂ, ਹੂੰ, ਕੀ ਬਲੈਕ ਕਰ ਗਿਆ?
ਹਾਂ, ਬਲੈਕ ਜੀ ਬਾਬਾ ਕਰ ਗਿਆ ਉਹ ਯਾਰ, ਤੂੰ ਵੀ ਕੋਠੀ ਚੰਗੀ ਪਾ ਗਿਆ ਵੇਖੀ।
ਕਿੱਦੇ ਦੇ ਹੱਕ ਹਲਾਲ ਦੀ ਕਮਾਈ ਕਰੀ ਆ ਮੇਰੀ।
ਅੱਛਾ ਯਾਰ।
ਹਾਂ, ਬਲੈਕ ਕਰ ਗਿਆ।
ਨਾ ਯਾਰ, ਆਪਾਂ ਇਕੱਠੇ ਤਾਂ ਲੱਕੜਾਂ ਪਾੜਦੇ ਹੁੰਦੇ ਸੀ ਉਦੋਂ।
ਕੌਣ ਆ?
ਤੂੰ ਮੇਰੇ ਨਾਲ ਤਾਂ ਹੁੰਦਾ ਸੀ ਜਦੋਂ ਆਪਾਂ ਉਹਨਾਂ ਦੇ ਆਰੇ ਤੇ ਲੱਗੇ ਹੋਏ ਸੀ ਕੁਲਵੰਤ ਕੇ।
ਕਿੱਥੇ? ਉਹ ਮੈਂ ਨਹੀਂ ਹੋਣਾ, ਕੋਈ ਹੋਰ ਹੋਊਗਾ।
ਲੈ ਯਾਰ ਕੀਚਰਾ, ਮੈਂ ਤੇਰੇ ਕਰਕੇ ਤਾਂ ਦੇਖਣਾ ਲੱਕੜਾਂ।
ਚੱਲ ਫਿਰ ਕੋਈ ਨਹੀਂ, ਹੋਵਾਂਗੇ ਹੁਣ ਤਾਂ ਭਾਈ ਮਾਲਕ ਦੀ ਮਿਹਰ ਹੋ ਗਈ, ਤੈਨੂੰ ਪਤਾ ਹੀ ਹੈ। ਹੈਂ, ਤੇ ਹੋਰ ਕੋਈ ਪਾਣੀ ਧਾਣੀ ਪੀਏਗਾ?
ਹਾਂ, ਪਾਣੀ ਤਾਂ ਨਹੀਂ ਤਾਂ ਬਸ ਪਹਿਲਾਂ ਆਪਾਂ ਦੇਖ ਲਈਏ, ਦੇਖ ਲਈਏ ਪਹਿਲਾਂ।
ਹੈਂ, ਦੇਖ ਲਗੇ ਪਹਿਲਾਂ ਤਾਂ ਫਿਰ ਦਿਖਾ ਦਿੰਨੇ ਆ।
ਹਾਂ।
ਬਾਪੂ ਜੀ ਆ ਗਏ ਜੀ।
ਆ ਆ ਕੌਣ ਆ ਮੁੰਡਾ ਆ? ਸੱਚ ਭਾਈ ਮੇਰਾ ਮੁੰਡਾ ਚੜਾ।
I am ਫਾਦਰ ਸਾਹਿਬ, ਨਮਸਕਾਰ।
ਅੱਛਾ ਹਾਂ, ਨਮਸਕਾਰ ਨਮਸਕਾਰ ਫਾਦਰ। ਮੇਰਾ ਡੇ ਮੁੰਡਾ ਕਿੱਥੋਂ ਆਏ?
ਗੱਲ ਤਾਂ ਸੁਣ ਲੈ ਮੇਰੀ, ਇਹ ਨਾ ਜਿਹੜੀ ਮੇਰੀ ਉਮਰ ਦੇ ਨਹੀਂ ਤੇਰੇ ਆਪਣੇ ਪੁਰਾਣੇ, ਇਹ ਸਾਰਿਆਂ ਨੂੰ ਸਤਿਕਾਰ ਨਾਲ ਫਾਦਰ ਹੀ ਕਹਿੰਦਾ ਹੈ।
ਹਾਂ ਹਾਂ, ਫਿਰ ਤਾਂ ਪਿੰਡ 'ਚ ਪੰਜ ਹਜ਼ਾਰ ਡੈਡੀ ਹੋਣਗੇ ਤੇ।
ਉਹ ਕੀ ਡੇਢ ਹੋਣਗੇ ਪੰਜ ਹਜ਼ਾਰ, ਇਹ ਇੱਕ ਸਤਿਕਾਰਯੋਗ ਸ਼ਬਦ ਵਰਤਦਾ ਹੈ।
ਨਾ ਯਾਰ, ਸਤਿਕਾਰਯੋਗ ਜੀ ਕਹਦੇ ਯਾਰ, ਡੈਡੀ ਤਾਂ ਔਖਾ ਜਿਹਾ ਨਹੀਂ।
ਹਾਂ, ਉਹ ਉਹ ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋਰ ਦੇਖੀਏ ਫਿਰ।
ਕੰਜਰ ਦਾ ਬਾਲਾ ਨਾ ਓਵਰ ਬੋਲ, ਭੱਜ ਜਾਣਗੇ ਕੁੜੀ ਵਾਲੇ। ਹਾਂ, ਸਿਆਣਾ ਜਿਹਾ ਬਣ ਕੇ ਬਹਿ ਜਾ। ਓਹੋ ਲੈ ਫਿਰ ਦੇਖ ਲੈ ਫਿਰ।
ਦੇਖ,
ਹਾਂ ਦੇਖ, ਤੇਰੇ ਸਾਹਮਣੇ ਹੈ।
ਓਏ ਆ ਛੇ ਫੁੱਟ ਦਾ ਜਵਾਨ ਦੀ ਮੇਰੀ।
ਕੱਦ ਕਾਠ ਤਾਂ ਹੈਗਾ ਯਾਰ, ਕੱਦ ਕਾਠ ਤਾਂ ਹੈਗਾ।
ਹੈਂ, ਕੱਦ ਤਾਂ ਪੂਰਾ ਹੈ, ਕੱਦ ਤਾਂ ਸੁੱਖ ਨਾਲ ਪੂਰਾ ਹੈ।
ਹਾਂ, ਤੂੰ ਯਾਰ ਬਿਰਲੀ ਜੀ ਆ ਥੋੜੀ ਜੀ, ਬਿਰਲੀ ਜੀ ਆ, ਬਿਰਲੀ ਜੀ।
ਹੈਂ, ਨਾ ਨਾ ਬਿਰਲੀ ਤਾਂ ਕਿਉਂ ਆ ਯਾਰ, ਪੂਰਾ ਸੰਘਣਾ।
ਆ ਦੇਖ ਤੂੰ ਵਿਰਲੀ ਕਿਉਂ ਆ ਆ ਦੀ ਨਹੀਂ ਮੋਢੇ
ਓਏ ਯਾਰ ਇਹਨੂੰ ਕੀ ਹੋਇਆ ਪਿਆ?
ਉਹ ਕੋਈ ਨਾ, ਬਾਇਆ ਬਾਇਆ, ਤੂੰ ਇੱਧਰ ਬਾਇਆ ਬਾਇਆ ਜਾ।
ਜਵਾਨ ਛੇ ਫੁੱਟ ਦਾ ਜਵਾਨ।
ਲੈ,
ਦੇਖਣ ਨੂੰ ਉਹ ਡੇਕ ਆਇਆ, ਇਹਨੂੰ ਆਪਦੀ ਬਣੀ ਪਈ ਮੇਰੇ ਸਾਲੇ। ਲੈ ਬੋਲਣਾ, ਬਹਿ ਜਾ ਟੇਕ ਕੇ ਕੰਜਰ ਦਾ।
ਕਿੰਨੇ ਕੁ ਚਿਰ ਦੀ ਹੋ ਗਈ ਇਹ?
ਹੈਂ, ਚਿਰ ਦਾ ਤਾਂ ਤੂੰ
ਕਿੰਨੇ ਕੁ ਚਿਰ ਦਾ
ਆਪਾਂ ਤਾਂ ਜਵਾਨ ਪਏ ਆ।
ਲਾ ਲਾ ਹਿਸਾਬ ਵੀ ਤੇਰੇ ਭਲਾ ਕਰੇ ਬਾ, ਮੇਰੇ ਵਿਆਹ ਤੋਂ ਸਾਲ ਕ ਮਗਰੋਂ ਹੀ ਲਾਇਆ।
ਡੌਲੇ ਦੇਖ ਜਵਾਨ ਦੇ।
ਵਿਆਹ ਤੇਰੇ ਨੂੰ? ਕਿੰਨਾ ਕੁ ਚਿਰ ਹੋ ਗਿਆ
ਮੇਰੇ ਵਿਆਹ ਨੂੰ ਭਾਈ ਸਮਝ ਲਾ ਤੇਰੇ ਕੀ ਕੱਢ ਕੇ ਲੈ ਬਾਜੇ ਕਾ ਚ ਸਾਰਾ ਪਿੰਡ ਬਰਾਤ ਗਿਆ ਸੀ।
ਵਿਆਹ ਤਾਂ ਕਿਹੜਾ ਤੂੰ ਤਾਂ ਕੁੜੀ ਕੱਢ ਕੇ ਲਿਆਇਆ ਸੀ ਸੱਚ ਨਾ? ਆ ਯੂਪੀ ਚੋਂ ਤਾਂ ਲੈ ਕੇ ਆਇਆ ਸੀ ਤੂੰ।
ਆ ਐਵੇਂ ਨਾ ਮੈਂ ਬਾਇਆ ਪਤਾ ਕਾ ਜਿਹੜਾ ਹੋਇਆ ਪਿਆ।
ਲੈ ਯਾਰ।
ਮੈਂ ਤੈਨੂੰ ਐ ਕਹਿੰਦਾ ਸੀਗਾ,
ਹਾਂ
ਤੇ ਤੂੰ ਐਂ ਕਰ, ਪਹਿਲਾਂ ਫਿੱਟ ਕਰ।
ਹਾਂ, ਫਿੱਟਾ ਤੈਨੂੰ ਦੱਸਤਾ ਬਸ, ਕੀ ਮੰਗ ਮੰਗਈ ਆ ਦੱਸੋ।
ਭਾਈ ਆ ਛੇ ਫੁੱਟ ਦਾ ਜਵਾਨ ਫਿੱਟ ਹੀ ਨਹੀਂ ਆਇਆ।
ਉਹ ਬਹਿ ਜਾ ਪ੍ਰਾਹੁਣਿਆ, ਕੁਛ ਗੱਲਬਾਤ ਕਰ ਲਗਿਆ ਅਗਲਾ ਮੁੱਕਰ ਜੂਗਾ। ਬਿੱਦਕ ਤੋਂ ਐ ਛਾਤੀ ਕੱਢ ਲੈਂਦਾ ਮੂਹਰੇ ਉਹਦੇ, ਉਹ ਅਗਲਾ ਭੱਜ ਜੂਗਾ। ਹਾਂ ਹੁਣ ਨਾ ਬੋਲੀ ਹੈ।
ਮੁੰਡਾ ਤੇਰਾ ਸਿੱਧਾ ਹੀ ਆ ਨਾ, ਮੁੰਡਾ ਸਿੱਧਾ ਹੀ ਆ ਤੇਰਾ।
ਨਾ ਨਾ, ਮੁੰਡਾ ਮੇਰਾ ਪੂਰਾ ਹੋਆ ਫਿੱਟ ਆ ਯਾਰ।
ਹਾਂ, ਮੈਂ ਫਿੱਟ ਕਰ ਗਿਆ, ਤੂੰ ਦੱਸ ਕਿੰਨੇ ਮੰਗ ਮੰਗਈ ਆ ਦੱਸ।
ਮੰਗ ਮਗੱਗਾ ਤਾਂ ਤੂੰ ਦੇਖ ਲੈ ਫਿਰ, ਵਜਨ ਦੇ ਹਿਸਾਬ ਨਾਲ ਹੀ ਚੱਲਦਾ ਅੱਜ ਕੱਲ ਤਾਂ।
ਹਾਂ, ਵਜਨ ਦੇ ਹਿਸਾਬ ਨਾਲ ਵੀ, ਤੇ ਜੇ ਸਿੱਧਾ ਹੋਵੇ ਥੋੜਾ ਜ਼ਿਆਦਾ ਚੱਲ ਜਾਂਦੇ ਆ,
ਕਿਲੋ
ਹੈ
ਸਿੱਧੇ ਤੇ ਜ਼ਿਆਦਾ ਮਿਲ ਜਾਂਦੇ ਥੋੜੇ ਜਿਹੇ।
ਮਤਲਬ ਵੀ ਪਿਆ ਤੂੰ ਬੱਤੀ ਫੁੱਟ ਦਾ ਜਵਾਨ ਬੱਤੀ ਕਿਲੋ।
ਸਿੱਧਾ ਪੂਰਾ ਸਿੱਧਾ ਹੀ ਹੈ।
ਆਹ ਦੇਖੋ ਜੀ,
ਨਾ ਯਾਰ, ਬੋਡੀ ਜੀ ਹੈ
ਨਾ
ਆਹ ਦੇਖੋ ਜਮਾ
ਨਾ,
ਨਾ ਨਾ,
ਸਿੱਧਾ, ਆਹ
ਬੋਡੀ ਜੀ ਹੈ।
ਉਹ ਬਹਿ ਜਾ ਖਸਮਾ,
ਦੇਖੋ ਜੀ ਜਮਾ। ਓਏ ਉਹ ਸਿੱਧਾ ਪੁੱਛਦਾ, ਮੈਂ ਸਿੱਧਾ ਹੋ ਕੇ ਦਿਖਾਇਆ ਸੀ ਉਹਨੂੰ।
ਉਹ ਤੂੰ ਖੜ ਜਾ, ਮੁੱਕਰ ਜਾਣਗੇ।
ਚੰਗਾ
ਮੇਰਾ ਮੈਂ ਨਾ ਪੋਸਟ ਮੁੱਕਿਆ ਵਾ ਵੀ ਡੇਕ ਵੇਚ ਕੇ ਮੈਂ ਪੋਸਟ ਲਿਆਵਾਂ। ਉਹ ਐ ਸੀਗਾ ਗੱਲ, ਖੜ ਜਾ ਲੈ ਫਿਰ ਆਪਾਂ, ਤੂੰ ਬਾਈ ਅਸੀਂ ਗੱਲ ਕਰਦੇ ਆਂ।
ਚੱਲ ਅਸੀਂ ਦੇਖ ਕੇ ਆਉਣੇ ਆ।
ਹਾਂ ਐ ਆ ਗੱਲ ਭੋਮ ਲਿਆ ਵੀ ਮੰਗ ਮਗੱਗਾ ਤਾਂ ਭਾਈ ਹੁਣ ਤੈਨੂੰ ਪਤਾ ਹੀ ਆ ਵੀ ਕੀ ਹਿਸਾਬ ਕਿਤਾਬ ਆ, ਤੂੰ ਦੇਖ ਲੈ ਹੁਣ।
ਹਾਂ ਕੀਚਰਾ, ਹਾਂ ਹੈ ਤਾਂ ਕੱਚੇ ਹੀ।
ਹੈ ਹੈ ਤਾਂ ਕੱਚਾ ਹੀ ਆ ਜਮਾ, ਹੈ ਤਾਂ ਜਮਾ ਕੱਚਾ ਹੀ ਆ।
ਹਾਂ,
ਜਮਾ ਕੱਚੇ ਹੀ ਹੈ ਜੀ, ਆਹ ਦੇਖੋ ਜਮਾ ਫਿੱਟ ਫਿੱਟ ਪਿਆ
ਹਾਂ ਆ ਪ੍ਰਾਹੁਣਾ ਫੇਰ ਆ ਗਿਆ।
ਇਹਨੂੰ ਕੀ ਹੋਇਆ ਪਿਆ ਯਾਰ?
ਓਏ ਇਹਨੂੰ ਚਾਅ ਵਾਲਾ ਚੜਿਆ ਪਿਆ, ਪੈਸਾ ਟਕਾ ਆਊਗਾ ਹੁਣ ਘਰ ਚ।
ਕੱਚਾ ਜਮਾ।
ਅੱਛਾ ਠੀਕ ਹੈ, ਰੋਟੀ ਵੀ ਮੈਨੂੰ
ਬਾਪੂ
ਹਾਂ ਹਾਂ
ਲੱਗਦਾ ਇੱਥੇ ਚੱਲੂ ਤੁਹਾਡੀ ਤਾਂ।
ਪੈਸਾ ਟਕਾ ਕਿਵੇਂ?
ਕੰਜਰ ਦਿਆ, ਹੁਣ ਤੇਰਾ ਵਿਆਹ ਆ ਗਿਆ, ਦਾਜ ਲਾਵਾਂਗੇ, ਪੈਸਾ ਟਕਾ ਤਾਂ ਆਊਗਾ।
ਉਹ ਉਹ ਕਾਤੀ ਹੋਈ ਬਾਪੂ ਜੀ।
ਤੂੰ ਉੱਥੇ ਬਹਿ ਜਾ ਹੁਣ, ਹੱਲੀ ਨਾ। ਹਾਂ
ਭੈਣ ਨੇ ਪਹਿਲੇ ਬੰਦੇ ਆਪਦੀਆਂ ਗੱਲਾਂ ਕਰੀ ਜਾਂਦੇ ਆ।
ਓਏ ਉਹ ਤਾਂ ਠੀਕ ਆ ਗੱਲ ਨਾ, ਫਿਰ ਮੰਗ ਮਗੱਗਾ ਤਾਂ ਦੇ ਦਿਆਂਗੇ ਯਾਰ, ਪੱਚੀ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਪੱਚੀ ਹਜ਼ਾਰ ਤਾਂ ਬਾਹਲਾ ਯਾਰ, ਪੱਚੀ ਹਜ਼ਾਰ ਚ ਤਾਂ ਤਿੰਨ ਬੰਦਿਆਂ ਦੀ ਲੱਕੜ ਆ ਜਾਂਦੀ ਆ ਫੂਕਣ ਵੇਲੇ, ਤਾਂ ਇੱਕ ਬੰਦੇ ਦੀ ਪੈ ਜਾਣਗੀਆਂ।
ਕਿਉਂ ਮੇਰਾ ਅਸਲਾ।
ਬਾਪੂ ਜੀ ਇੱਕ ਹੀ ਚਾਹੀਦੀ ਆ, ਤੰਨਣੀ ਚਾਹੀਦੀ ਆ, ਇੱਕ ਚਾਹੀਦੀ ਆ ਮੈਨੂੰ ਇੱਕ।
ਹਾਂ ਉਹ ਪ੍ਰਾਹੁਣਿਆ ਭਾਈਆ ਟੇਕ ਕੇ ਕਰਦੇ ਆ ਗੱਲ, ਉਹ ਪਹਿਲਾਂ ਹੀ ਮੁੱਕਰ ਕੇ ਅਗਲਾ ਭਾਜੂ। ਐ ਕਰ
ਨਵੇੜ ਯਾਰ ਗੱਲ। ਹਾਂ
ਚੱਲ ਫਿਰ ਤੂੰ ਤੇਰੀ ਨਾ ਮੇਰੀ, ਰੁਪਈਆ ਤੂੰ ਪੱਚੀ ਸੌ ਦੇ ਦੇ।
ਹਾਂ, ਰੁਪਈਆ ਸਾਢੇ ਬਾਰਾਂ ਸੌ ਚ ਗੱਲ ਕਰ, ਪਟਾਈ ਵੀ ਪੱਟ ਕੇ ਵੀ ਲੈ ਕੇ ਜਾਊਂ
ਸਾਢੇ ਬਾਰਾਂ ਥੋੜਾ, ਉਹ ਇੰਨੇ ਚ ਤਾਂ ਮੇਰਾ ਪੋਸਟ ਹੀ ਨਹੀਂ ਆਉਣਾ ਖਸਮਾ।
ਯਾਰ। ਇਹ ਤੇ ਜਾ ਨਾਲ ਪਟਾ ਦੀ ਫਿਰ, ਮੈਂ ਦੁੱਖ ਖਵਾ ਦੂੰ ਦੋ ਚਮਚੇ।
ਲੈ ਗੱਲ ਸੁਣ ਲੈ ਮੇਰੀ, ਨਾ ਸਾਢੇ ਬਾਰਾਂ ਸੌ ਤੇਰਾ, ਨਾ ਪੱਚੀ ਸੌ ਮੇਰਾ, ਤੇਰਾਂ ਸੌ ਚ ਗੱਲ ਨਿਬੇੜ ਦੇ ਬਸ।
ਹਾਂ ਹਾਂ ਹਾਂ, ਤੇਰਾਂ ਸੌ ਚ ਠੀਕ ਆ, ਚੱਲ ਠੀਕ ਆ, ਠੀਕ ਆ।
ਹਾਂ ਮੈਂ ਹੁਣ ਨਾ ਬੋਲੀ। ਹਾਂ ਠੀਕ ਆ, ਸਾਈ ਦੀ ਤਾਂ ਬਾਤ ਤੇਰੀ ਜ਼ਬਾਨ ਮੈਨੂੰ ਪਤਾ ਹੀ ਆ।
ਸਾਈ ਤੈਨੂੰ ਕੱਲ੍ਹ ਨੂੰ ਦੇ ਕੇ ਜਾਵਾਂ। ਇੱਕ ਸੌ ਇੱਕ, ਇੱਕ ਸੌ ਇੱਕ ਰੁਪਇਆ ਬਣਦਾ ਸ਼ਗਨ ਦਾ।
ਹਾਂ ਇੱਕ ਸੌ ਇੱਕ ਰੁਪਿਆ ਬਣਦਾ।
ਅੱਛਾ,
ਹਾਂ ਹਾਂ ਹੈ
ਇੱਕ ਸੌ ਇੱਕ ਸਗਣ ਦਾ ਬਾਪੂ। ਬਾਪੂ ਕਿੱਦੇ ਪਾਉਣ ਹੋਣਗੇ ਸਗਣ? ਕਿੱਦੇ ਸਗਣ ਪਾਉਣ ਹੋਣਗੇ
ਕਿੱਦੇ ਆਵਾਂ ਦੱਸੋ ਜੀ?
ਆ ਕਰੀ ਫਿਰ ਕੱਲ ਨੂੰ ਹੀ ਆ ਜੀ, ਤੂੰ ਲੈ ਆਈ ਯਾਰ ਸਮਾਨ ਸੱਪਾ ਆਪਦਾ ਸਾਰੇ ਹੀ ਚੱਕ ਲਿਆਈ।
ਹਾਂ ਲੈ ਆਵਾਂ, ਨਾਲ ਦੋ ਤਿੰਨ ਬੰਦੇ ਵੀ ਆਉਣਗੇ ਨਾ, ਸਿਆਣੇ ਬਿਆਨੇ।
ਹਾਂ ਦੋ ਤਿੰਨ ਬੰਦੇ ਆਉਣਗੇ। ਹਾਂ ਉਹ ਤਾਂ ਹੱਕ ਹੈ।
ਬਾਪੂ?
ਹਾਂ
ਬਾਪੂ ਫਿਰ ਬਾਪੂ ਫਿਰ ਪੈਲਸ ਬੁੱਕ ਕਰ ਲੈਣੇ, ਦੋ ਤਿੰਨ ਬੰਦੇ ਆਉਣਗੇ ਯਾਰ।
ਕਾਹਦਾ ਪੈਲਸ ਬੁੱਕ ਕਰ ਲੈਣਾ
ਕਿ ਕਾਹਦਾ ਪੈਲਸ ਪੁੱਤ, ਕੋਈ ਮਰਗ ਮਰਗ ਹੋਗੀ ਆਪਣੇ?
ਨਾ ਦੇਖਣ ਵਾਲੇ ਆਉਂਦੇ, ਦੇਖਣ ਵਾਲੇ ਨਹੀਂ ਆਉਂਦੇ ਮੈਨੂੰ, ਦੇਖਣ ਵਾਲੇ, ਦੇਖਣ ਵਾਲੇ ਮੈਨੂੰ।
ਹੈ?
ਓਏ ਕਿਹੜਾ ਦੇਖਣ ਵਾਲੇ, ਮੈਂ ਤਾਂ ਦੇਖ ਦੇਖਣ ਲੈ ਯਾਰ ਅਸੀਂ
ਤੈਨੂੰ ਕਿਹੜਾ ਦੇਖਣਾ, ਉਹ ਤਾਂ ਕਹਿੰਦੇ ਡੇਕ ਪਕਾਊ ਕੀਤੀ ਆ। ਉਹ ਮੇਰੀ ਗੱਲ ਸੁਣ, ਮੇਰਾ ਸ਼ੇਰ, ਖੜਾ ਹੋ, ਖੜਾ ਖੜਾ ਹੋ, ਸਿਆਣਾ ਬਣ
ਮੈਂ ਨਹੀਂ।
ਲੈ
ਇੱਕ ਮਿੰਟ। ਕਮਲਿਆ ਮੈਨੂੰ ਐਂ ਦੱਸ, ਤੇਰੇ ਨਾਲ ਕੁੜੀ ਵਿਆਹ ਕੇ ਅਗਲੇ ਨੇ ਡੋਬਣੀ, ਅਗਲਾ ਨਹਿਰ 'ਚ ਧੱਕਾ ਦੇ ਦੂਗਾ।
ਹਾਂ
ਪਹਿਲਾਂ ਤੇਰੇ ਪਿਓ ਨਾਲ ਡੋਬਤੀ
ਕਿਉਂ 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 ਮੈਂ ਬੰਦਾ ਨਹੀਂ?
ਹਾਂ, ਕੀ ਕੀ ਡੋਬਤੀ?
ਚਿੜਿਆ, ਪਹਿਲਾਂ ਇਹ ਕੁੜੀ ਭਜਾ ਕੇ ਲੈ ਗਿਆ ਪਿੰਡ ਦੀ, ਡੋਬਤੀ, ਫਿਰ ਮਾਰ ਕੇ ਆ ਗਿਆ।
ਹਾਂ, ਕੀ ਡੋਬਤੀ? ਮੇਰੀ ਗੱਲ ਤੂੰ ਮੇਰੀ ਗੱਲ ਸੁਣ ਪੁੱਤ, ਆਪਾਂ ਤਾਂ ਡੇਕ ਵੇਚਣੀ ਹੈ।
ਅੱਛਾ
ਹੈਂ, ਤੈਨੂੰ ਪਤਾ ਆਪਣੇ ਫਿਰ ਸਮਾਨ ਸੱਲਾ ਮੁੱਕਿਆ ਪਿਆ, ਖੰਡ ਗੁੜ ਚਾਹ ਉਹ ਲਿਆਉਣਾ ਕੰਜਰ ਦਿਆ ਪੈਸਾ।
ਨਾ ਫਿਰ ਚੌਰਿਆ ਤੜਕੇ ਦਾ ਕੰਮ ਹੀ ਕਰਾਈ ਗਿਆ ਮੈਥੋਂ।
ਉਹ ਕੋਈ ਨੀ, ਫੇਰ ਕਿਉਂ ਪੁੱਤ, ਮੈਂ ਤੇਰਾ ਪਿਓ ਆ।
ਚੱਲ ਚੱਲ ਕੋਈ ਨੀ, ਗਲਤੀ ਹੋ ਗਈ ਬਾਪੂ।
ਹਾਂ ਆਹੋ ਹਾਂ,
ਕੀਚਰਾ ਆਪਣੇ ਯਾਰ ਪੁਰਾਣਾ ਦੇਣ ਲੈਣ ਵੀ ਆ, ਮੈਡੀਕਲ ਤੇ ਸੌ ਰੁਪਇਆ ਦਿੱਤਾ ਸੀ ਮੈਂ ਤੇਰਾ, ਉਹੀ ਜਿਹੜੇ ਤੂੰ ਬਲੈਕਚਰ ਕੈਪਸੂਲ ਖਾਨਾ।
ਕਾਹਦਾ? ਉਹ ਪਹਿਲਾਂ ਦੀ ਗੱਲ ਗਈ ਆਈ ਭਰਾਵਾ ਨਾ।
ਨਾ ਨਾ, ਬਾਰਾਂ ਸੌ ਰੁਪਇਆ ਲੈ ਲਈ, ਕੱਲ ਨੂੰ ਮੈਂ ਆ ਗਿਆ, ਆ ਗਿਆ ਮੈਂ ਕੱਲ ਨੂੰ।
ਕਾਹਦਾ ਬਾਰਾਂ ਸੌ ਲੈ ਲਈ? ਮੇਰੀ ਮੇਰੀ ਗੱਲ ਸੁਣ ਲਾੜੀ, ਰੁਪਈਆ ਤੇਰਾਂ ਸੌ ਲੈ ਕੇ ਆਏਗਾ ਤਾਂ ਘਰੇ ਵੜ ਜੀ, ਤੇ ਨਹੀਂ ਮੇਰੇ ਘਰੇ ਨਾ ਵੜੀ।
ਮੈਂ ਤਾਂ ਵੜਦੇ ਨਹੀਂ, ਪਾਣੀ ਤਾਂ ਤੁਸੀਂ ਪੁੱਛਦੇ ਨਹੀਂ ਯਾਰ।
ਹਾਂ, ਪਾਣੀ ਨਾ ਪੁੱਛ ਲਗਾ ਤੈਨੂੰ ਵੱਡੇ ਉਸ ਨੂੰ ਚੁੰਨਣਗੇ ਸਰਦਾਰ ਨੂੰ।
ਜਾਨਾ ਯਾਰ ਮੈਂ ਤਾਂ ਜਾਨਾ ਯਾਰ।
ਹਾਂ, ਜਾਣ ਦੇ, ਕੋਈ ਗੱਲ ਨਹੀਂ ਯਾਰ, ਇਹੋ ਜਿਹੇ ਨੌਤੀ ਤੋਂ ਫਿਰਦੇ ਆ।
ਵਗ ਜਾਂਦੇ ਬਾਪੂ ਯਾਰ, ਜਾਣਦੇ ਯਾਰ ਬਾਪੂ, ਜਾਣਦੇ ਯਾਰ, ਵਗ ਜਾਂਦੇ ਬਾਪੂ।
ਮੈਂ ਤੈਨੂੰ ਐਂ ਕਹਿਣਾ ਵੀ ਯਾਰ ਰਿਸ਼ਤਾ ਤਾਂ ਤੇਰਾ ਲੈਣਾ ਆਪਾਂ।
ਹਾਂ ਕਦੋਂ ਲਵੇਂਗਾ?
ਤੂੰ ਮੇਰੀ ਗੱਲ ਸੁਣ ਲਾ ਯਾਰ, ਊਂ ਤਾਂ ਐਂ ਆ ਵੀ ਤੂੰ ਹੈ ਤਾਂ ਸਿੱਧ ਪੱਧਰਾ ਹੀ ਆ, ਕਿਹੜੇ ਰਿਸ਼ਤੇ ਆਣਾ ਤੂੰ ਯਾਰ?
ਕਿਉਂ ਕਿਉਂ ਮੈਂ ਸਿਰ ਪੱਤਰੇ ਨੂੰ ਮੈਂ ਬੰਦਾ ਨਹੀਂ।
ਬੰਦਾ ਕਿੱਥੇ ਕੰਜਰੇ ਤੋਂ ਪਸ਼ੂਆਂ ਨਾਲ ਦਾ।
ਓਹੋ ਹਾਂ
ਤੂੰ ਐਂ ਕਰ, ਰਿਸ਼ਤੇ ਵਾਲੇ ਤਾਂ ਤੈਨੂੰ ਆਉਣਗੇ ਤੜਕੇ।
ਹਾਂ
ਮੇਰਾ ਸਾਲਾ ਹੁਣ ਇਹ ਰੋਟੀਆਂ ਪਕਵਾਵਾਂ ਕਿਵੇਂ ਨਾ ਕਿਵੇਂ, ਗੱਪਾ ਜਾਪਾ ਮਾਰ ਕੇ ਉਹਨੂੰ ਲਾਉਣਾ ਲੈਣ ਤੋਂ ਤੜਕੇ। ਉਹ ਇਹ ਤਾਂ ਆਇਆ ਨਾ, ਇਹ ਨਾ ਵਿੱਚ ਭੈੜੀ ਲੱਗਦੀ ਸੀ ਡੇਕ, ਇਹਨੂੰ ਪਟਾਵਾਂਗੇ ਫਿਰ ਤੜਕੇ ਇੱਥੇ ਆਇਆ ਨਾ, ਫਿਰ ਜਦੋਂ ਤੈਨੂੰ ਵਿਆਹ ਚ ਕਾਰ ਕੂਰ ਮਿਲੂਗੀ ਇੱਥੇ ਖੜਾਇਆ ਕਰਾਂਗੇ ਆਪਾਂ।
ਅੱਛਾ ਠੀਕ ਆ ਠੀਕ ਆ ਠੀਕ ਆ।
ਤੂੰ ਐਂ ਕਰ ਮੇਰਾ ਸ਼ੇਰ, ਹੁਣ ਤੂੰ ਦਾਲ ਦੂਲ ਧਰ ਲਾ, ਰੋਟੀ ਟੁੱਕ ਦਾ ਕਰ ਲਾ।
ਹਾਂ ਬਾਪੂ ਮੈਂ ਤਾਂ ਨਾ ਦਾਲ ਤੇ ਰੋਟੀ ਫੇਰ ਬਣਾ ਕੇ ਦੇਊਂਗਾ, ਪਹਿਲਾਂ ਮੇਰੀ ਗੱਲ ਸੁਣ ਇੱਕ।
ਹਾਂ ਹਾਂ, ਸੁਣਾ ਲਾ, ਤੂੰ ਸੁਣਾ ਦੇ।
ਪਹਿਲਾਂ ਮੈਨੂੰ ਗਾਣਾ ਗਾ ਕੇ ਦਿਖਾ ਉਹ ਜਿਹੜਾ ਤੂੰ ਗਾਉਣਾ ਹੁੰਦਾ ਗਾਣਾ, ਜਿਹੜਾ ਤੂੰ ਗਾਣਾ ਗਾਉਣਾ ਹੁੰਦਾ, ਲੈ ਲਈ ਮਰੂਤੀ ਕੇ ਕਿਵੇਂ ਜੇ ਗਾਣੇ ਆਏ ਨੇ ਉਹ ਨਵੇਂ।
ਕਿਹੜਾ? ਉਹ ਮੇਰੀ ਗੱਲ ਤਾਂ ਸੁਣ ਲਾ, ਗਾਣਾ ਤਾਂ ਨਾ ਹੁਣ ਤੂੰ ਐ ਕਰ, ਤੂੰ ਚੱਪਲਾਂ ਲਾ ਪਹਿਲਾਂ, ਇੱਥੇ ਬੈਠ ਆਪਣੇ।
ਹਾਂ ਹਾਂ
ਨਹੀਂ ਮੰਨ ਕੇ ਚੱਲ ਹੁਣ ਤੈਨੂੰ ਰਿਸ਼ਤਾ ਹੋ ਜੂਗਾ ਜਦੋਂ ਫਿਰ ਤੇ ਕਿਵੇਂ ਜੇ ਤੂੰ ਗਾਏਗਾ ਗਾਣਾ ਵੀ ਕੌਣ ਆਉਣਗੀਆਂ।
ਹੂੰ, ਹਾਂ ਅੱਛਾ ਉਹ ਅਹ, ਕਿਵੇਂ ਜੇ ਸੀ ਤੂੰ ਜਾਣਦਾ, ਮੈਂ ਤਾਂ ਭੁੱਲ ਗਿਆ।
ਹਾਂ, ਉਹ ਐ ਨੀ ਕਹਾ, ਕਹਿੰਦਾ ਸਾਡੀਆਂ ਵੀ ਵਹੁਟੀਆਂ ਆਉਣਗੀਆਂ।
ਹਾਂ ਸਾਡੀਆਂ ਵੀ ਵਹੁਟੀਆਂ ਆਉਣਗੀਆਂ, ਰੋਟੀਆਂ ਪਕਾਉਣਗੀਆਂ, ਨਾਲੇ ਸਾਨੂੰ ਖਵਾਉਣਗੀਆਂ, ਸਾਡੀਆਂ ਵੀ ਵਹੁਟੀਆਂ ਆਉਣਗੀਆਂ।
ਹਾਂ ਸੁਣਾ। ਹਾਂ ਹਾਂ, ਆਏ ਤੜਕੇ ਤੈਨੂੰ ਆਉਣਗੇ ਦੇਖਣ ਵਾਲੇ। ਚੁੱਪ ਕਰਕੇ ਹੁਣ ਜਾ ਭਾਂਡਾ ਠੀਕਰ ਮਾਂਜ ਤਾਂ ਤੂੰ ਰੋਟੀ ਦਾਲ ਟੋਕਰ ਕਰ ਲਾ।
ਮੈਂ ਤਾਂ ਤੂੰ ਗਾਹਾਂ ਗੱਲ ਨਾ ਕਰੀ, ਗੁਆਂਢੀਆਂ ਨੂੰ ਨਾ ਦੱਸਦੀ, ਭਾਨੀ ਮਾਰ ਦੇਣਗੇ।
ਨਹੀਂ ਦੱਸਦਾ, ਪਤਾ ਹੀ ਹੈ ਹੁਣ ਤੈਨੂੰ ਡੋਲੇ ਕਰਦਾ।
ਮੈਂ ਚੱਲ।
ਮੈਂ ਤਾਂ ਕੰਮ ਕਰਾਉਣਾ ਗੱਪ ਮਾਰ ਕੇ ਮਿੰਟ ਚ ਢਾਕ ਤੇ ਚੜਾ ਲਿਆ। ਦੇਖੇ ਤੜਕੇ ਖਾ ਲਾ ਮਣਾ, ਆਹਾ ਪੈ ਜਾ, ਆਪੇ ਦੇਖੀ ਜਾਊਗੀ।